ਸੂਹੀ ਮਹੱਲਾ ਪਹਿਲਾ। ਮੇਰਾ ਮਨ ਰਾਤਾ ਗੁਣ ਰਵੈ।
ਸ਼ਬਦ ਸਾਰਾ ਕਰਨਾ ਬਹੁਤ ਚੰਗਾ ਕਰੋ। ਠੀਕ ਨਹੀਂ ਕੋਈ ਨਹੀਂ ਕਰ ਥੋੜੇ ਪੰਜ ਕੁ ਮਿੰਟ ਹੋਰ ਲੱਗ ਜਾਣਗੇ ਸਾਨੂੰ।
ਸੂਹੀ ਮਹੱਲਾ ਸੂਹੀ ਮਹੱਲਾ ਪਹਿਲਾ। ਮੇਰਾ ਮਨ ਰਾਤਾ ਗੁਣ ਰਵੈ,
ਸਾਡਾ ਮਨ ਉਸ ਵਾਹਿਗੁਰੂ ਦੇ ਪ੍ਰੇਮ 'ਚ ਰੰਗਿਆ ਹੋਇਆ ਮਹਾਰਾਜ ਦੇ ਗੁਣਾਂ ਨੂੰ ਉਚਾਰਦਾ ਹੈ।
ਮਨ ਭਾਵੈ ਸੂਈ।
ਸਾਡੇ ਮਨ 'ਚ ਵੀ ਉਸੇ ਦੀ ਭਾਵਨਾ ਹੈ, ਸਾਨੂੰ ਉਹ ਭਾਵੈ ਪ੍ਰਕਾਸ਼ ਦਾ ਭਾਉਂਦਾ ਹੈ। ਉਹ ਹੋਈ ਗੁਰੂ ਸਾਹਿਬ ਦੀ ਜਿਹੜੀ ਪੌੜੀ ਭੂਮਿਕਾ ਹੈ ਨਾ, ਇਹ ਸੱਚ ਦੀ ਪ੍ਰਾਪਤੀ ਵਾਲੀ ਹੈ।
ਗੁਰ ਕੀ ਪੌੜੀ ਸਾਚ ਕੀ, ਸਾਚਾ ਸੁਖ ਹੋਈ।
ਜਿਨ੍ਹਾਂ ਨੂੰ ਸਤਿਗੁਰਾਂ ਦੁਆਰਾ ਤੁਰਿਆ ਅਤੀਤ ਭੂਮਿਕਾ ਪ੍ਰਾਪਤ ਹੋ ਜਾਂਦੀ ਹੈ, ਉਹਨੂੰ ਸੱਚਾ ਤਰੀਕਾਲਵਾਦ ਰੂਪ ਸੁਖ ਪਰਮੇਸ਼ਰ ਦਾ ਪ੍ਰਾਪਤ ਹੁੰਦਾ ਹੈ।
ਸੁਖ ਸਹਿਜ ਆਵੈ ਸਾਚ ਭਾਵੈ,
ਜਿਨ੍ਹਾਂ ਨੂੰ ਗੁਰਾਂ ਦੀ ਪੌੜੀ ਭਗਤੀ ਪ੍ਰਾਪਤ ਹੁੰਦੀ ਹੈ ਸੱਚ ਵਾਲੀ, ਉਹਨੂੰ ਸੱਚਾ ਸੁਖ ਪ੍ਰਾਪਤ ਹੁੰਦਾ ਹੈ। ਹਾਂਜੀ,
ਸੁਖ ਸਹਿਜ ਆਵੈ ਸਾਚ ਭਾਵੈ।
ਜਿਨ੍ਹਾਂ ਨੂੰ ਸ਼ਾਂਤੀ ਤੇ ਸੁਖ ਆ ਕੇ ਪ੍ਰਾਪਤ ਹੁੰਦੇ ਆ, ਉਹ ਸੱਚੇ ਨੂੰ ਭਾ ਜਾਂਦੇ ਹਨ।
ਸਾਚ ਕੀ ਮਤ ਕਿਉ ਟਲੈ।
ਜਿਨ੍ਹਾਂ ਨੂੰ ਸੱਚ ਦੀ ਪ੍ਰਾਪਤੀ ਵਾਲੀ ਗੁਰਮਤਿ ਪ੍ਰਾਪਤ ਹੋਈ ਹੈ, ਉਹ ਆਤਮ ਵਿਸ਼ੈਣੀ ਬੁੱਧ ਹੋ ਗਈ ਹੈ। ਕਿਵੇਂ ਉਹ ਅਨੰਤ ਤੋਂ ਬਗੈਰ ਟਲ ਸਕਦੀ ਹੈ? ਹੋਰ ਪਾਸੇ ਟਲ ਕੇ ਨਹੀਂ ਚੱਲਦੀ, ਆਲਸ ਨਹੀਂ ਕਰਦੀ ਹੈ। ਜਿਨ੍ਹਾਂ ਨੂੰ ਪ੍ਰਾਪਤ ਹੋਈ ਹੈ ਸਦਾ ਕਾਇਮ ਰਹਿੰਦੀ ਹੈ ਉਹ ਗੁਰਮਤਿ।
ਇਸਨਾਨ ਦਾਨ ਸੁਗਿਆਨ ਮੱਜਨ,
ਜਿਹੜਾ ਪਖੰਡ ਦੇ ਨਾਲ ਤੀਰਥਾਂ ਦੇ ਇਸ਼ਨਾਨ ਕਰਨੇ ਹੈ, ਅੱਗੇ ਇਸ਼ਨਾਨ ਤੇ ਦਾਨ ਕਰਨਾ ਲੋਕ ਦਿਖਾਵੇ ਦੀ ਵਡਿਆਈ ਵਾਸਤੇ, ਅਤੇ ਕਿਤਾਬੀ ਸ਼ਾਸਤਰੀ ਗਿਆਨ ਚੇਤੇ ਕਰਨਾ ਹੈ, ਮੱਜਨ ਪੁਰਬਾਂ ਦੇ ਮਹਾਤਮ ਗਾਉਣੇ ਹੈ।
ਦਾਨ ਸੁਗਿਆਨ ਮੱਜਨ। ਆਪ ਅਛਲਿਓ ਕਿਉ ਛਲੈ।
ਇਹ ਪਖੰਡ ਦੇ ਕੀਤੇ ਹੋਇਆਂ ਤੇ ਪਰਮੇਸ਼ਰ ਪ੍ਰਸੰਨ ਨਹੀਂ ਹੁੰਦਾ। ਆਪ ਉਹ ਅਛਲ ਸਰੂਪ ਹੈ, ਕਿਵੇਂ ਕੋਈ ਇਹਨਾਂ ਚੀਜ਼ਾਂ ਨੂੰ ਕਰਕੇ ਪਰਮੇਸ਼ਰ ਨੂੰ ਛਲ ਸਕਦਾ ਹੈ? ਉਹ ਤਾਂ ਜਾਣਦਾ ਸਾਰਿਆਂ ਦੀ ਹਾਲਤ ਨੂੰ।
ਪਰਪੰਚ ਮੋਹ ਵਿਕਾਰ ਥਾਕੇ,
ਜਿਨ੍ਹਾਂ ਦੇ ਭਾਈ ਪਰਪੰਚ ਛਲ ਛੁੱਟ ਗਿਆ ਹੈ, ਪਰਪੰਚ ਕਿਸੇ ਨਾਲ ਛਲ ਨਹੀਂ ਕਰਦੇ, ਫਰੇਬ ਨਹੀਂ ਕਰਦੇ, ਸਰੀਰਾਂ ਦੇ ਮੋਹ ਪਰਪੰਚ ਮੋਹ ਵਕਾਰ ਕਾਮ ਆਦਿ ਵੀ ਥੱਕ ਗਏ, ਨਿਵਰਤ ਹੋ ਗਏ।
ਵਿਕਾਰ ਥਾਕੇ।
ਜਿਨ੍ਹਾਂ ਦੇ ਜਿਨ੍ਹਾਂ ਦੇ ਕੂੜ ਬਚਨ ਨਹੀਂ ਬੋਲਦੇ, ਕੂੜੇ ਪਦਾਰਥਾਂ ਚਿੱਤ ਨਹੀਂ ਹੈ, ਕੂੜ ਛਲ ਨਹੀਂ ਕਰਦੇ ਕਿਸੇ ਨਾਲ, ਦੋਈ ਦ્વੈਤ ਨਹੀਂ ਹੈ ਜਿਨ੍ਹਾਂ ਦੇ ਅੰਦਰ।
ਕੂੜ ਕਪਟ ਨਾ ਦੋਈ, ਮੇਰਾ ਮਨ ਰਾਤਾ ਗੁਣ ਰਵੈ,
ਉਹਨਾਂ ਦਾ ਸਾਧ ਸੰਗਤ ਜੀ ਵਾਹਿਗੁਰੂ ਸਰੂਪ ਹੈ। ਉਹ ਮੇਰਾ ਸਿਰੋਮਣੀ ਪਰਮੇਸ਼ਰ ਹੈ, ਮੇਰਾ ਮਨ ਉਸ ਦੇ ਗੁਣਾਂ ਨੂੰ ਉਚਾਰਦਾ ਹੈ।
ਮਨ ਭਾਵੈ ਸੋਈ।
ਸਾਡੇ ਮਨ 'ਚ ਉਹੀ ਬ੍ਰਹਮ ਪਾਉਂਦਾ ਹੈ।
ਸਾਹਿਬ ਸੋ ਸਾਲਾਹੀਐ,
ਇਹ ਭਾਈ ਉਹ ਸਹਿ ਮਾਲਕ ਹੈ ਪਰਮੇਸ਼ਰ, ਉਹਦੀ ਸਿਫਤ ਕਰਨੀ ਚਾਹੀਦੀ ਹੈ ਜਿਸ ਨੇ ਜਗਤ ਰੂਪੀ ਕਾਰਨ ਕਾਰਜ ਨੂੰ ਕੀਤਾ ਹੈ।
ਜਿਨ ਕਾਰਨ ਕੀਆ। ਮੈਲ ਲਾਗੀ ਮਨ ਮੈਲਿਐ,
ਇਹ ਮਨਾਂ ਨੂੰ ਵਿਦਿਆ ਦੀ ਮੈਲ ਲੱਗ ਗਈ ਹੈ, ਪਾਪਾਂ ਦੀ ਮੈਲ ਕਰਕੇ ਮਨ ਮੈਲੇ ਹੋ ਗਏ ਹੈ।
ਕਿਨੈ ਅੰਮ੍ਰਿਤ ਪੀਆ।
ਕਿਸੇ ਨੂੰ ਭਾਈ ਵਿਦਿਆ ਦੀ ਮੈਲ ਨੂੰ ਧੋ ਕੇ ਗੁਰਾਂ ਦੁਆਰਾ ਅੰਮ੍ਰਿਤ ਨਾਮ ਨੂੰ ਪੀਤਾ, ਧੰਨ ਉਹ ਪੁਰਖਾਂ
ਮਥ ਅੰਮ੍ਰਿਤ ਪੀਆ ਇਹੋ ਮਨ ਦੀਆ।
ਜਿਨ੍ਹਾਂ ਨੂੰ ਮਠ ਵਿਚਾਰ ਕਰਕੇ ਨਿਰਣਾ ਕਰਕੇ ਅੰਮ੍ਰਿਤ ਨਾਮ ਨੂੰ ਪੀਤਾ ਹੈ, ਗੁਰਾਂ ਨੂੰ ਇਹ ਮਨ ਆਪਣਾ ਭੇਟਾ ਕਰ ਦਿੱਤਾ ਹੈ।
ਗੁਰ ਪਹਿ ਮੂਲ ਕਰਾਇਆ।
ਸਤਿਗੁਰਾਂ ਦੇ ਪਾਸੋਂ ਫਿਰ ਬ੍ਰਹਮ ਚੇਤਨ ਦਾ ਮੁੱਲ ਕਰਾਇਆ ਹੈ। ਹਉ ਕੋਈ ਨਾ ਆਖੇ ਘਟ ਹਉਮੈ ਜਾਈਐ, ਜਦੋਂ ਹਉਮੈ ਚਲੀ ਜਾਵੇ ਖਟ ਵਿਕਾਰਾਂ ਤੋਂ ਪਰੇ ਜੋ ਤੁੰਗ ਪਦ ਦਾ ਲੱਖ ਸਰੂਪ ਹੈ ਅਤੇ ਖਟ ਗੁਣ ਈਸ਼ਰ ਦੇ ਧਰਮ ਸਿਆ ਸਾਹਿਬ ਰਾਗ ਇਹ ਸਰਜ ਸਰੇ ਵਿਗਿਆਨ ਜੇ ਖਟ ਭਗਾਂ ਸਪੰਨ ਜੋ ਤਾਂ ਕਹਿਤ ਭਗਵਾਨ ਉਹਨਾਂ ਤੋਂ ਪਰੇ ਜੋ ਆਤਮਾ ਹੈ ਪ੍ਰਮਾਤਮਾ ਹੈ, ਪਦ ਪਦ ਦਾ ਲੱਖ ਅਰਥ ਹੈ।
ਗੁਰ ਗੁਰ ਪਹਿ ਮੂਲ ਕਰਾਇਆ।
ਇਹ ਆਤਮਾ ਇੱਕੋ ਹੀ ਹੈ, ਬ੍ਰਹਮ ਚੇਤਨ ਹੀ ਆਤਮਾ ਹੈ, ਆਤਮਾ ਹੀ ਚੇਤਨ ਹੈ। ਇਹ ਮੁੱਲ ਸੱਚੇ ਪਾਤਸ਼ਾਹ ਦੇ ਪਾਸੋਂ ਜਦੋਂ ਵਿਚਾਰ ਨੂੰ ਕਰਾਉਣਾ ਕੀਤਾ,
ਆਪਨੜਾ ਪ੍ਰਭ ਸਹਿਜ ਪਛਾਤਾ।
ਆਪਣਾ ਸਰੂਪ ਹੈ ਪ੍ਰਭੂ ਸਮਰੱਥ, ਸ਼ਾਂਤੀ ਸਹਿਤ ਸਹਿਜੇ ਗਿਆਨ ਕਰਕੇ ਪਛਾਣ ਲਿਆ।
ਜਾਂ ਮਨ ਸਾਚੈ ਲਾਇਆ।
ਜਦੋਂ ਮਨ ਸੱਚੇ ਨਾਮ ਵਿੱਚ ਸੱਚੇ ਪਰਮੇਸ਼ਰ ਚ ਲਾ ਲਿਆ, ਉਦੋਂ ਜਾਣ ਲਿਆ।
ਤਿਸ ਨਾਲ ਗੁਣ ਗਾਵਾ ਜੇ ਤਿਸ ਭਾਵਾ।
ਤਿਸ ਗੁਰਮੁਖਾਂ ਨੂੰ ਨਾਲ ਜਾਣ ਕਰਕੇ ਉਹ ਸਤਿਗੁਰੂ ਸਦਾ ਅੰਗ ਸੰਗ ਹਨ, ਉਹਨਾਂ ਨਾਲ ਮਿਲ ਕਰਕੇ ਗੁਣਾਂ ਨੂੰ ਗਾਵਾਂ ਜੇ ਤਿਸ ਨੂੰ ਭਾਵਾਂ।
ਤਿਸ ਕਿਉ ਮਿਲੈ ਹੋਏ ਪਰਾਇਆ।
ਜਿਨ੍ਹਾਂ ਨੂੰ ਭਾਈ ਬਗਾਨਾ ਹੋ ਗਿਆ ਉਹਨੂੰ ਕਿਵੇਂ ਮਿਲ ਸਕਦਾ ਹੈ? ਉਹ ਪਰਾਇਆ ਹੋ ਗਿਆ ਜਿਹੜਾ ਹੋਰਨਾਂ ਭਗਤਾਂ ਦਾ ਸਾਡੇ ਸਰ ਦਾ ਨਾਮ ਵੇਖ ਕਰਕੇ ਕਿਵੇਂ ਉਹਨਾਂ ਨੂੰ ਮਿਲ ਸਕਦਾ ਹੈ?
ਸਾਹਿਬ ਸੂ ਸਾਲਾਹੀਐ।
ਮਹਾਰਾਜ ਕਹਿੰਦੇ ਪਰਾਇਆ ਬਗਾਨਾ ਹੋਇਆ ਜਿਹੜਾ ਸੱਜਣਾ ਉਹ ਵੀ ਮਿਲ ਸਕਦਾ ਹੈ, ਉਹ ਸਾਰਿਆਂ ਦਾ ਸਾਹਿਬ ਹੈ, ਉਹਦੀ ਸਿਫਤ ਕਰੀਏ।
ਜਿਨ ਜਗਤ ਉਪਾਇਆ।
ਜਿਸ ਨੂੰ ਜਗਤ ਪੈਦਾ ਕੀਤਾ ਹੈ ਤਾਂ ਹੀ ਉਹ ਮਿਲ ਸਕੀਦਾ, ਉਹਦੀ ਸਿਫਤ ਕਰਨੇ ਕਰਕੇ।
ਆਏ ਗਿਆ ਕੀ ਨਾ ਆਇਓ।
ਸਾਧ ਸੰਗਤ ਜੀ, ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਆ ਗਿਆ ਹੈ, ਉਹਨਾਂ ਦੇ ਕਿਹੜਾ ਪਦਾਰਥ ਨਹੀਂ ਆਇਆ? ਸਾਰੇ ਧਰਮ ਅਰਥ ਕਾਮ ਮੋਖ ਸਭ ਕੁਝ ਆ ਗਏ।
ਕਿਉ ਆਵੈ ਜਾਤਾ।
ਜਿਨ੍ਹਾਂ ਦੇ ਹਿਰਦੇ 'ਚ ਆ ਗਿਆ ਉਹ ਕਿਵੇਂ ਆਊ ਜਾਊਗਾ, ਫਿਰ ਜੰਮੂ ਮਰੂਗਾ ਕਿਵੇਂ? ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਆ ਗਿਆ ਉਹ ਜੰਮਣ ਮਰਨ 'ਚ ਨਹੀਂ ਆਵੇਗਾ। ਕਿਉਂ ਆਵੇ ਜਾਤਾ? ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਆ ਗਿਆ ਉਹ ਕਿਵੇਂ ਜਾਊਗਾ? ਫੇਰ ਨਹੀਂ ਜਾਂਦਾ। ਸਖੀ ਵਸਾਇਆ ਛੋੜ ਨਾ ਜਾਈ, ਇਹ ਰੀਤ ਭਲੀ ਭਗਵੰਤ ਹੈ, ਛੱਡ ਕੇ ਨਹੀਂ ਉਹ ਜਾਵੇਗਾ, ਇਹ ਉਹਦੀ ਰੀਤ ਹੈ। ਇਸੇ ਪ੍ਰਕਾਰ
ਆਏ ਗਿਆ ਕੀ ਨਾ ਆਇਓ।
ਜਿਨ੍ਹਾਂ ਦੇ ਹਿਰਦੇ ਸਾਧ ਸੰਗਤ ਜੀ ਗਿਆਨ ਆ ਗਿਆ ਹੈ, ਉਹਨਾਂ ਦੇ ਅੰਦਰ ਕਿਹੜਾ ਗੁਣ ਨਹੀਂ ਆਇਆ? ਸਾਰੇ ਹੀ ਗੁਣ ਆ ਗਏ।
ਕਿਉ ਆਵੈ ਜਾਤਾ।
ਅਤੇ ਜਿਨ੍ਹਾਂ ਦੇ ਹਿਰਦੇ 'ਚ ਅਗਿਆਨ ਜਾਂਦਾ ਰਿਹਾ ਉਹ ਫੇਰ ਕਿਉਂ ਆਵੇਗਾ? ਜਿਹੜੀ ਬਿਰਖ ਜੜ੍ਹਾਂ ਤੋਂ ਪੱਟ ਦਈਏ ਉਹਦੀ ਛਾਂ ਵੀ ਨਾਲ ਹੀ ਨਾਸ ਹੋ ਜਾਂਦੀ ਹੈ, ਅਵਿਦਿਆ ਵੀ ਨਾਲ ਨਾਸ ਹੋ ਜਾਏਗੀ। ਕਿਉਂ ਕਿਸ ਪ੍ਰਕਾਰ ਜਿਹੜਾ ਜਾਂਦਾ ਗਿਆ ਆਵੇਗਾ, ਫੇਰ ਨਹੀਂ ਅਗਿਆਨ ਆਵੇਗਾ। ਜਿਹੜੀ ਇੱਕੋ ਵਾਰੀ ਜੜ ਪੱਟ ਦਿੱਤੀ ਅਗਿਆਨ ਦੀ, ਨਿਵਰਤ ਕਰ ਦਿੱਤਾ। ਇਸੇ ਪ੍ਰਕਾਰ ਆਏ ਗਏ ਹੋ।
ਜਿਨ੍ਹਾਂ ਦੇ ਹਿਰਦੇ ਸਾਧ ਸੰਗਤ ਜੀ ਪਰਮੇਸ਼ਰ ਆ ਕੇ ਸੁਖਿਆਤ ਹੋ ਗਿਆ ਤੇ ਗਿਆਨ ਅਗਿਆਨ ਚਲਿਆ ਗਿਆ ਹੈ, ਉਹਨਾਂ ਦੇ ਕਿਹੜੀ ਚੀਜ਼ ਨਹੀਂ ਆਈ ਹੈ?
ਕੀ ਨਾ ਆਇਓ
ਦ્વੈਤ ਨਹੀਂ ਆਈ, ਹਉਮੈ ਨਹੀਂ ਆਈ, ਵਿਕਾਰ ਨਹੀਂ ਆਏ, ਸਭ ਮਿਟ ਗਏ।
ਕਿਉ ਆਵੈ ਜਾਤਾ।
ਅਤੇ ਕਿਉਂ ਆਵੇ ਜਾਵੇਗਾ, ਜੰਮਣ ਮਰਨ ਚ ਨਹੀਂ ਆਉਂਦਾ ਹੈ।
ਪ੍ਰੀਤਮ ਸਿਉ ਮਨ ਮਾਨਿਆ,
ਜਿਨ੍ਹਾਂ ਦਾ ਪ੍ਰੀਤਮ ਅਕਾਲ ਪੁਰਖ ਵਿੱਚ ਮਨ ਮੰਨ ਗਿਆ ਹੈ, ਉਹ ਤਾਂ ਹਰੀ ਵਿੱਚ ਹਰ ਵਕਤ ਰੰਗਿਆ ਹੀ ਰਹਿੰਦਾ ਹੈ।
ਹਰ ਸੇਤੀ ਰਾਤਾ। ਸਾਹਿਬ ਰੰਗ ਰਾਤਾ ਸੱਚ ਕੀ ਬਾਤਾ।
ਉਹ ਸਾਹਿਬ ਮਾਲਕ ਅਕਾਲ ਪੁਰਖ ਦੇ ਪ੍ਰੇਮ ਰੰਗ ਚ ਰਤਾ ਹੋਇਆ, ਸੱਚ ਦੀ ਪ੍ਰਾਪਤੀ ਦੇ ਬਚਨ ਕਰਦਾ ਹੈ।
ਜਿਨ ਬਿੰਬ ਕਾ ਕੂਟ ਉਸਾਰਿਆ,
ਜਿਸ ਨੂੰ ਵੇਖੋ ਰਗਤ ਬਿੰਬ ਦਾ ਜਾਂ ਪੰਜਾਂ ਤੱਤਾਂ ਰੂਪੀ ਬਿੰਬ ਪਾਣੀ ਆਦਿਕ ਤੱਤਾਂ ਦਾ ਇਹ ਸੰਸਾਰ ਰੂਪੀ ਕਿਲਾ ਉਸਾਰਿਆ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਬੁਲਬੁਲੇ ਪਾਣੀ ਤੋਂ ਭਿੰਨ ਨਹੀਂ ਹੁੰਦੇ, ਇਸ ਪ੍ਰਕਾਰ ਇਹ ਸੰਸਾਰ ਬ੍ਰਹਮ ਤੋਂ ਭਿੰਨ ਨਹੀਂ ਹੈ। ਆਪ ਜਲ ਦੀ ਨਿਆਈ ਹੈ ਕਿ ਬੁਲਬੁਲੇ ਨੇ ਹੀ ਸਾਰਾ ਸੰਸਾਰ ਉਸਾਰਨਾ ਕੀਤਾ ਹੈ। ਬਿੰਬ ਉਹ ਬਿੰਬੀ ਰੂਪ ਬ੍ਰਹਮ ਹੈ। ਜਿਵੇਂ ਪ੍ਰਤੀਬਿੰਬ ਸੂਰਜ ਦੇ ਜਿੰਨੇ ਘੜੇ ਭਰ ਦਈਏ ਓਨੇ ਪੈਂਦੇ ਹੈ। ਇਹ ਬਿੰਬੀ ਰੂਪ ਬ੍ਰਹਮ ਆਪ ਹੈ ਮਾਇਆ ਸਬਲ। ਇਹ ਸੰਸਾਰ ਪ੍ਰਤੀਬਿੰਬ ਰੂਪ ਉਸਨੇ ਕੋਟ ਕਿਲੇ ਦੀ ਨੇ ਉਸਾਰਨਾ ਕੀਤਾ ਹੈ ਪੰਜਾਂ ਤੱਤਾਂ ਦਾ।
ਪੰਚ ਭੂ ਨਾਇਕੂ ਆਪ ਸਰੰਦਾ।
ਇਹ ਪੰਜ ਜਿਹੜੇ ਭੂਤ ਹਨ ਨਾ ਤੱਤ, ਪੌਣ ਪਾਣੀ ਅਗਨੀ ਆਦਿਕ, ਇਹਨਾਂ ਦਾ ਨਾਇਕ ਪ੍ਰੇਰਕ ਵੀ ਆਪ ਹੈ, ਇਹਨੂੰ ਸਰੰਦਾ ਰਚਣ ਵਾਲਾ ਵੀ ਆਪ ਹੈ।
ਜਿਨ ਸੱਚ ਕਾ ਪਿੰਡ ਸਵਾਰਿਆ,
ਜਿਸ ਨੂੰ ਭਾਈ ਸੱਚ ਦਾ ਪਿੰਡ, ਜਿਸ ਵਾਹਿਗੁਰੂ ਨੇ ਸੱਚ ਸਰੂਪ ਨੇ ਇਹ ਸੰਸਾਰ ਰੂਪੀ ਪਿੰਡ ਨੂੰ ਸਵਾਰਨਾ ਕੀਤਾ, ਜਾਂ ਬਰਾਟ ਰੂਪ ਉਹਦਾ ਇੱਕ ਪਿੰਡ ਹੈ। ਇਹ ਜਿਹੜਾ ਸਾਰਾ ਸਰੀਰ ਸੰਸਾਰ ਹੈ, ਇਹ ਆਪਦਾ ਪਿੰਡ ਸਵਾਰਿਆ ਹੋਇਆ ਹੈ। ਜਿਸ ਸੱਚ ਚੇਤਨ ਸਰੂਪ ਦਾ ਇਹ ਸਵਾਰਿਆ ਹੋਇਆ ਪਿੰਡ ਹੈ ਸੰਸਾਰ ਰੂਪੀ, ਇਹ ਬ੍ਰਹਮੰਡ ਰੂਪੀ ਉਹਦੀ ਕਾਇਆ ਹੈ। ਜਿਨ ਸੱਚ ਕਾ ਪਿੰਡ ਸਵਾਰਿਆ, ਜਿਨ੍ਹਾਂ ਸੱਚ ਦੀ ਸਰਧਾ ਕਰ ਰੂਪ ਅਖੰਡ ਚੇਤਨ ਦੇ ਰੂਪੀ ਪਿੰਡ ਨੂੰ ਸਵਾਰ ਲਿਆ ਹੈ,
ਹਮ ਅਵਗਣ ਆਰੇ ਤੂੰ ਸੁਣ ਪਿਆਰੇ।
ਉਹ ਧੰਨ ਹਨ ਗਿਆਨਵਾਨ। ਅਸੀਂ ਤਾਂ ਮਹਾਰਾਜ ਔਗਣਾਂ ਵਾਲੇ ਹਾਂ। ਹੇ ਮੇਰੇ ਪਿਆਰੇ ਅਕਾਲ ਪੁਰਖ, ਸਾਡੀ ਬੇਨਤੀ ਸੁਣੋ।
ਤੁਧ ਭਾਵੈ ਸੱਚ ਸੋਈ,
ਜੇ ਮਹਾਰਾਜ ਤੈਨੂੰ ਭਾ ਜਾਏ, ਉਹ ਸੱਚ ਪੁਰਸ਼ ਸੱਚ ਸਰੂਪ 'ਚ ਜੁੜਦੇ ਹਨ।
ਆਵਣ ਜਾਣਾ ਨਾ ਥੀਐ।
ਉਹਨਾਂ ਦਾ ਫੇਰ ਮਹਾਰਾਜ ਜਨਮ ਧਾਰ ਕੇ ਆਉਣਾ ਨਹੀਂ ਹੁੰਦਾ, ਮਰ ਕੇ ਜਾਣਾ ਨਹੀਂ ਹੁੰਦਾ ਹੈ।
ਸਾਚੀ ਮਤ ਹੋਈ,
ਜਿਨ੍ਹਾਂ ਨੂੰ ਸੱਚੀ ਮੱਤ ਸਿੱਖਿਆ ਪ੍ਰਾਪਤ ਹੋ ਜਾਂਦੀ ਹੈ।
ਅੰਜਨ ਤੈਸਾ ਅੰਜੀਐ,
ਹੇ ਭਾਈ, ਅੰਜਨ ਸੁਰਮਾ ਉਹ ਜਿਹਾ ਅੰਜੀਆ ਪਾਉਣਾ ਚਾਹੀਦਾ ਹੈ
ਜੈਸਾ ਪਿ ਭਾਵੈ।
ਜਿਹਾ ਜਿਹਾ ਪਤੀ ਅਕਾਲ ਪੁਰਖ ਨੂੰ ਭਾਵੇ, ਉਹ ਗਿਆਨ ਰੂਪੀ ਸੁਰਮਾ ਮਨ ਬੁੱਧ ਰੂਪੀ ਨੇਤਰਾਂ 'ਚ ਪਾਉਣਾ ਚਾਹੀਦਾ ਹੈ।
ਸਮਝੈ ਸੂਝੈ ਜਾਣੀਏ,
ਜਿਸ ਪਰਮੇਸ਼ਰ ਦੀ ਕਿਰਪਾ ਕਰਕੇ ਸਾਨੂੰ ਸਮਝ ਪੈਂਦੀ ਹੈ ਤੇ ਸੂਝ ਦਿਸਦਾ ਹੈ ਤੇ ਹਿਰਦੇ ਕਰਕੇ ਜਾਣੀਦਾ ਹੈ।
ਜੇ ਆਪ ਜਾਣ ਆਵੈ।
ਜੇ ਆਪ ਜਣਾਵੇ ਤਾਂ ਜਾਣਿਆ ਜਾ ਸਕਦਾ ਹੈ, ਸਮਝੀਦਾ ਹੈ ਮਨ ਕਰਕੇ, ਸੂਝਾ ਦਿਸਦਾ ਨੇਤਰਾਂ ਕਰਕੇ, ਜਾਣੀਦਾ ਬੁੱਧੀ ਕਰਕੇ, ਜੇ ਮਹਾਰਾਜ ਆਪ ਜਣਾ ਦੇਵੇ। ਸਮਝਦੇ ਹੈ ਤੂੰ ਪਦ ਦੇ ਲੱਖ ਅਰਥ ਨੂੰ ਅਤੇ ਸਮਝੀਦਾ ਹੈ, ਸਮਝ ਸੂਝਾ ਦਿਸਿਆ ਆਉਂਦਾ ਤਤਪਦ ਦਾ ਲੱਖ ਅਰਥ, ਤੇ ਜੇ ਆਪ ਆਪਣਾ ਸੁੱਧ ਸਰੂਪ ਅਸਪਦ ਕਿਰਪਾ ਕਰਕੇ ਜਣਾ ਦੇਵੇ। ਸਮਝ ਆਉਂਦੀ ਹੈ ਸਰਵਣ ਗਿਆਨ ਦੀ, ਇਹ ਸੂਝ ਦਿਸ ਆਉਂਦਾ ਮੰਨਣ ਗਿਆਨ, ਤੇ ਤਤੋਂ ਦਾ ਸੋਧਨ ਜੇ ਆਪ ਮਹਾਰਾਜ ਸਾਹਿਬ ਨਿਧਿਆਸਨ ਜਣਾ ਦੇਵੇ। ਸਮਝਾ ਕਰਮ ਨਿਸ਼ਕਾਮ ਕਰਮਾਂ ਨੂੰ ਤੇ ਸੂਝਾ ਉਪਾਸਨਾ ਨੂੰ, ਤੇ ਜੇ ਆਪ ਜਨਾਵੇ ਤਤ ਦਾ ਗਿਆਨ, ਇਸ ਪ੍ਰਕਾਰ ਸਮਝ ਪੈਂਦੀ ਹੈ।
ਆਪ ਜਾਣ ਆਵੈ ਮਾਰਗ ਪਾਵੈ,
ਜਿਨ੍ਹਾਂ ਨੂੰ ਆਪ ਗੁਰਾਂ ਦੁਆਰਾ ਜਣਾਉਂਦੇ ਹੈ, ਉਹਨਾਂ ਨੂੰ ਭਗਤੀ ਸਹਿਤ ਗਿਆਨ ਦੇ ਮਾਰਗ ਰਸਤੇ 'ਚ ਪਾ ਲੈਂਦੇ ਆ।
ਆਪੇ ਮਨੁਆ ਲੇਵੈ।
ਆਪ ਹੀ ਮਨ ਆਪਦੇ ਚਰਨਾਂ 'ਚ ਲੈ ਲੈਂਦੇ, ਲੀਨ ਕਰ ਲੈਂਦੇ ਆ। ਆਪ ਹੀ ਮੰਨਣ ਕਰਨ ਵਾਲਿਆਂ ਦਾ ਮਨ ਆਪਦੇ ਸਰੂਪ 'ਚ ਲੈ ਲੈਂਦਾ ਹੈ।
ਕਰਮ ਸੁਕਰਮ ਕਰਾਏ ਆਪੇ,
ਕਰਮ ਜੋ ਸਮਾਨ ਕਰਮ ਹਨ, ਕਰਮ ਤੇ ਨਿਸ਼ਕਾਮ ਕਰਮ ਸ੍ਰੇਸ਼ਟ ਕਰਮ ਜਿਹੜੇ ਹਨ, ਆਪ ਹੀ ਕਰਾਉਣ ਵਾਲਾ ਹੈ।
ਕੀਮਤ ਕੌਣ ਅਭੇਵੇ।
ਉਸ ਅਭੇਦ ਪਰਮੇਸ਼ਰ ਦੀ ਕੌਣ ਕੀਮਤ ਪਾ ਸਕਦਾ? ਗੁਰਮੁਖ ਅਭਿਮਾਨ ਤੋਂ ਰਹਿਤ ਰਹਿੰਦੇ ਹਨ।
ਤੰਤ ਮੰਤ ਪਾਖੰਡ ਨਾ ਜਾਣਾ,
ਇਹ ਤਿੰਨ ਚਾਰ ਚੀਜ਼ਾਂ ਰਲਾ ਕੇ, ਤਾਗਾ ਰਲਾ ਕੇ ਗੰਢਾਂ ਦੇ ਦੇਣੀਆਂ, ਇਸ ਤਰ੍ਹਾਂ ਤੰਤਰ ਆਦਿਕ ਮੰਤਰ ਕਰਕੇ ਫੂਕਾਂ ਮਾਰ ਦੇਣੀਆਂ, ਇਹੋ ਜਿਹੇ ਤੰਤਰ ਕਰਨੇ, ਜੰਤਰ ਮੰਤਰ ਨਹੀਂ ਅਸੀਂ ਕਰਨ ਜਾਣਦੇ। ਮਹਾਰਾਜ ਦਸਵੇਂ ਪਾਤਸ਼ਾਹ ਨੇ ਕਿਹਾ, ਮੰਤਰ ਤੰਤਰ ਤੰਤਰ ਮੈਂ ਜੋ ਕੁਛ ਇਸਮੇਂ ਹੋਏ, ਹਜਰਤ ਹੋਏ ਆਪੇ ਬਹੇ ਮੰਗਤ ਫਿਰ ਫਿਰਤ ਨ ਕੋਏ। ਜੇ ਮੰਤਰਾਂ ਤੰਤਰਾਂ 'ਚ ਕੁਛ ਹੋਵੇ, ਜੰਤਰਾਂ 'ਚ, ਕਿਉਂ ਤੰਤਰ ਤਿੰਨ ਚੀਜ਼ਾਂ ਤੇ ਮੰਤਰ ਆਦਿਕ ਪੜ੍ਹਨ ਦੇ ਪਖੰਡ ਆਦਿਕਾਂ ਨੂੰ ਅਸੀਂ ਕਰਨ ਜਾਣਦੇ।
ਤੰਤ ਪਾਖੰਡ ਨਾ ਜਾਣਾ। ਰਾਮ ਹਿਰਦੈ ਰਾਮ ਹਿਰਦੈ ਮਨ ਮਾਨਿਆ,
ਸਾਡੇ ਤਾਂ ਹਿਰਦੇ 'ਚ ਰਾਮ ਹੀ ਵਸਿਆ ਰਹੇ, ਸਾਡਾ ਉਸ ਰੂਪ 'ਚ ਮਨ ਮੰਨ ਗਿਆ ਹੈ।
ਅੰਜਨ ਨਾਮ ਤਿਸੈ ਤੇ ਸੂਝੈ।
ਅੰਜਨ ਭਾਈ ਸੁਰਮਾ ਦਾ ਵਾਹਿਗੁਰੂ ਦਾ ਨਾਮ ਹੈ, ਇਹ ਤਿਸ ਗੁਰਾਂ ਦੁਆਰਾ ਹੀ ਸੂਝੈ ਸਮਝ ਪੈਂਦੀ, ਦਿਸਦਾ ਸਰੂਪ।
ਗੁਰ ਸਬਦੀ ਸੱਚ ਜਾਣਿਆ,
ਜਿਨ੍ਹਾਂ ਨੇ ਗੁਰਾਂ ਦੇ ਸ਼ਬਦ ਦੁਆਰਾ ਗੁਰਸ਼ਬਦੀਆਂ ਨੂੰ ਸੱਚ ਸਰੂਪ ਨੂੰ ਜਾਣ ਲਿਆ ਹੈ।
ਸਾਜਨ ਹੋਵਨ ਆਪਣੇ,
ਫਿਰ ਭਾਈ ਜਿਨ੍ਹਾਂ ਦੇ ਆਪਣੇ ਸੱਜਣਾ ਅਕਾਲ ਪੁਰਖ ਆਪ ਦੇ ਹੋ ਜਾਣ,
ਕਿਉ ਪਰ ਘਰ ਜਾਹੀ।
ਉਹ ਦੇਵੀ ਦੇਵਤਿਆਂ ਦੀ ਉਪਾਸਨਾ ਕਰਨ ਵਾਸਤੇ ਕਿਉਂ ਪਰਾਏ ਘਰਾਂ 'ਚ ਭਟਕਦਾ ਭਟਕਦਾ ਫਿਰੇ, ਨਹੀਂ ਜਾਣ ਦੀ ਲੋੜ।
ਸਾਜਨ ਰਾਤੇ ਸੱਚ ਕੇ,
ਸੱਜਣ ਸਤਿਗੁਰੂ ਅਕਾਲ ਪੁਰਖ ਆਪ ਹੈ, ਉਹ ਜਿਹੜੇ ਰੰਗੇ ਹੋਏ ਨੇ ਉਹ ਸੱਚੇ ਨਾਮ ਦੇ ਵਿੱਚ ਪੁਰਖ
ਸੰਗੇ ਮਨ ਮਾਹੀ।
ਉਹਨਾਂ ਦੇ ਹਰ ਵਕਤ ਨਾਲ ਹੈ ਮਹਾਰਾਜ ਸਾਹਿਬ, ਤੇ ਮਨ ਦੇ ਵਿੱਚੋਂ ਹੀ ਪ੍ਰਾਪਤ ਹੋ ਜਾਂਦੇ ਹਨ।
ਮਨ ਮਾਹਿ ਸਾਜਨ ਕਰਹਿ ਰਲੀਆ,
ਮਨ ਦੇ ਵਿੱਚ ਹੀ ਉਹ ਸੱਜਣ ਪਿਆਰਾ ਹੈ, ਉਸ ਦੇ ਨਾਲ ਮਿਲ ਕੇ ਰਲੀਆਂ ਖੁਸ਼ੀਆਂ ਮਾਣੀਦੀਆਂ ਹਨ।
ਕਰਮ ਧਰਮ ਸਵਾਇਆ।
ਸਾਰੇ ਉਹਨੇ ਨਿਸ਼ਕਾਮ ਕਰਮ ਕਰ ਲਏ, ਸਾਰੇ ਧਰਮ ਜੱਗ ਆਦਿ ਕਰ ਲਏ, ਸਭ ਉਹਨਾਂ ਦਾ ਫਲ ਉਹਨੂੰ ਪ੍ਰਾਪਤ ਹੋ ਗਿਆ ਹੈ।
ਅਠ ਸਠ ਤੀਰਥ ਪੁੰਨ ਪੂਜਾ,
ਉਹਨੇ ਅਠਾਹਠ ਤੀਰਥਾਂ ਦੇ ਇਸ਼ਨਾਨਾਂ ਦਾ ਵੀ ਪੁੰਨ ਲੈ ਲਿਆ, ਪੂਜਾ ਆਦਿਕਾਂ ਦਾ ਵੀ ਪੁੰਨ ਲੈ ਲਿਆ ਹੈ, ਅਤੇ ਪੁੰਨ ਤੀਰਥਾਂ ਦੇ ਇਸ਼ਨਾਨ ਦਾ ਪੁੰਨ ਤੇ ਪੂਜਾ ਆਦਿਕ ਜੋ ਥਾਂ ਥਾਂ ਦੀ ਕਰਨੀ ਹੈ, ਮਾਨਸੀ ਪੂਜਾ ਆਦਿ, ਕਾਇਕ ਪੂਜਾ, ਵਾਚਿਕ ਆਦਿਕ ਪੂਜਾ ਦਾ ਫਲ ਪਾ ਲਿਆ।
ਪੂਜਾ ਨਾਮ ਸਾਚਾ ਭਾਇਆ।
ਜਿਹੜਾ ਪੁੱਜ ਗਿਆ ਜਿਨ੍ਹਾਂ ਦਾ ਮਨ ਸਰੂਪ ਵਿੱਚ, ਉਹਨਾਂ ਨੂੰ ਸੱਚਾ ਨਾਮ ਪਰਮੇਸ਼ਰ ਦਾ ਪਾ ਗਿਆ, ਉਹਨਾਂ ਦਾ ਸਭ ਕੁਝ ਹੋ ਗਿਆ। ਇਹ
ਆਪ ਸਾਜੇ ਥਾਪ ਵੇਖੈ,
ਆਪ ਹੀ ਜਗਤ ਨੂੰ ਸਾਜਿਆ ਹੈ ਉਸ ਪਰਮੇਸ਼ਰ ਨੇ, ਪੈਦਾ ਕੀਤਾ ਹੈ, ਆਪ ਹੀ ਪਾਲਣਾ ਕਰਦਾ ਹੈ, ਆਪ ਹੀ ਸਥਿਤ ਕਰਦਾ ਹੈ, ਪਾਲਣਾ ਕਰਕੇ ਆਪ ਹੀ ਵੇਖਣ ਵਾਲਾ, ਉਹਨਾਂ ਦੇ ਬੁਰੇ ਭਲੇ ਸੁਭਾਅ ਨੂੰ ਪ੍ਰਕਾਸ਼ਣ ਵਾਲਾ ਹੈ।
ਤਿਸੈ ਭਾਣਾ ਭਾਇਆ।
ਸਾਨੂੰ ਤਾਂ ਭਾਈ ਉਸ ਵਾਹਿਗੁਰੂ ਦਾ ਜਿਹੜਾ ਭਾਣਾ ਉਹ ਚੰਗਾ ਲੱਗਦਾ ਹੈ, ਜਿਹੜਾ ਤਿਸ ਨੂੰ ਭਾ ਗਿਆ ਹੈ ਉਹਨੂੰ ਭਾਣਾ ਭਾ ਗਿਆ, ਚੰਗਾ ਲੱਗਿਆ ਹੈ।
ਸਾਜਨ ਰੰਗ ਰੰਗੀਲੜੇ,
ਇਹੋ ਜਿਹੇ ਸਤਿਗੁਰੂ ਅਕਾਲ ਪੁਰਖ ਸੱਜਣ ਹਨ, ਰੰਗ ਪ੍ਰੇਮ ਵਿੱਚ ਰੰਗੀਲੜੇ ਆਨੰਦੀ ਜੋ ਰੰਗੇ ਹੋਏ ਹੈ, ਉਹਨਾਂ ਅਧਿਕਾਰੀਆਂ ਰੰਗੀਲੜੇ ਰੰਗਣ ਵਾਲੇ ਹਨ, ਆਨੰਦੀ ਕਰਨ ਵਾਲੇ ਹਨ।
ਰੰਗ ਲਾਲ ਬਣਾਇਆ।
ਲਾਲ ਪਿਆਰੇ ਦਾ ਰੰਗ ਸਾਧ ਸੰਗਤ ਜੀ ਬਣਾ ਦਿੱਤਾ ਉਹਨਾਂ ਦੇ ਹਿਰਦੇ 'ਚ।
ਅੰਧਾ ਆਗੂ ਜੇ ਥੀਐ,
ਜਿਹੜੇ ਭਾਈ ਅਗਿਆਨੀ ਗੁਰੂ ਹੈ ਉਹਨਾਂ ਦੀ ਸੰਗਤ ਕਰਕੇ ਮੁਕਤ ਨਹੀਂ ਹੋ ਸਕਾਂਗੇ ਜੀ।
ਅੰਧਾ ਆਗੂ ਜੇ ਥੀਐ,
ਜਿਹੜਾ ਅੰਧਾ ਹੋਵੇ ਆਗੂ
ਜੇ ਥੀਐ, ਕਿਉ ਪਾਦਰ ਜਾਣੈ,
ਜੇ ਹੋਵੇ, ਉਹ ਰਾਹ ਕਿਵੇਂ ਜਾਣਦਾ, ਸੂਰਮੇ ਦੀ ਮੋਢਾ ਫੜ ਕੇ ਕਿਸ ਪ੍ਰਕਾਰ ਤਰ ਸਕੇਗਾ। ਇਸੇ ਪ੍ਰਕਾਰ ਅੰਧਾ ਅਗਿਆਨੀ ਮਨਬੁੱਧ ਰੂਪੀ ਨੇ ਜਿਨ੍ਹਾਂ ਦੀ ਗਿਆਨ ਰੂਪੀ ਨਿਗਾਹ ਨਹੀਂ ਹੈ, ਉਹ ਅਗਿਆਨੀ ਜੇ ਗੁਰੂ ਬਣ ਜਾਵੇ, ਆਗੂ ਬਣ ਜਾਵੇ, ਮੈਂ ਮੁਕਤ ਕਰ ਦਿਆਂਗਾ।
ਕਿਉ ਪਾਦਰ ਜਾਣੈ।
ਉਹ ਬ੍ਰਹਮ ਗਿਆਨ ਰੂਪੀ ਪਦ ਰਸਤੇ ਨੂੰ ਕਿਵੇਂ ਰਸਤੇ ਦੇ ਰਸਤੇ ਨੂੰ ਜਾਣੇਗਾ?
ਆਪ ਮੁਸੈ ਮਤ ਹੋਛੀਐ,
ਉਹਦੀ ਹੋਛੀ ਮੱਤ ਹੈ, ਆਪ ਹੀ ਕਾਮ ਕ੍ਰੋਧ ਰੂਪੀ ਚੋਰਾਂ 'ਚ ਲੁੱਟਿਆ ਜਾਏਗਾ।
ਕਿਉ ਰਾਹ ਪਛਾਣੈ।
ਉਹ ਬ੍ਰਹਮ ਗਿਆਨ ਰੂਪੀ ਰਾਹ ਨੂੰ ਕਿਵੇਂ ਪਛਾਣ ਸਕੇਗਾ? ਨਹੀਂ ਪਛਾਣ ਸਕੇਗਾ।
ਕਿਉ ਰਾਹ ਜਾਵੈ ਮਹਿਲ ਪਾਵੈ,
ਜਿਹੜਾ ਰਾਹ ਨਹੀਂ ਜਾ ਸਕਦਾ ਉਹ ਮਹੱਲ 'ਚ ਕਿਵੇਂ ਪਹੁੰਚ ਸਕਦਾ ਹੈ? ਇਹ ਕਿਸ ਪ੍ਰਕਾਰ ਉਹ ਗਿਆਨ ਰੂਪੀ ਰਸਤੇ 'ਚ ਜਾਵੇਗਾ? ਜਿਹਨੂੰ ਕਾਮ ਕ੍ਰੋਧ ਚੋਰਾਂ ਲੁੱਟ ਲਿਆ ਹੈ ਤੇ ਮਹੱਲ ਸਰੂਪ ਨੂੰ ਉਹ ਕਿਵੇਂ ਪਾਵੇਗਾ?
ਅੰਧ ਕੀ ਮਤ ਅੰਧਲੀ।
ਅਗਿਆਨੀ ਪੁਰਖ ਦੀ ਅੰਧੇ ਪਾਸੇ ਵਾਲੀ ਮਾਤੀ ਹੈ, ਗਿਆਨ ਪੁਣੇ ਦੀ ਮਾਤੀ ਮਾਰੂਗਾ।
ਬਿਨ ਨਾਮ ਹਰ ਕੇ ਕਛ ਨਾ ਸੂਝੈ,
ਮਹਾਰਾਜ ਦੇ ਨਾਮ ਤੋਂ ਬਿਨਾਂ ਦਿਸਣਾ ਕੁਛ ਨਹੀਂ ਹੈ, ਭਾਵੇਂ ਨਾਮ ਤੋਂ ਬਿਨਾਂ ਭਾਵੇਂ ਕਿੱਡਾ ਸਿਆਣਾ ਬਣਿਆ ਫਿਰੇ, ਕੁਝ ਨਹੀਂ ਦਿਸ ਸਕੇਗਾ ਅੰਮ੍ਰਿਤ ਨਾਮ ਦੇ ਪ੍ਰਕਾਸ਼ ਤੋਂ ਬਿਨਾਂ। ਨਾਮ ਜਪਤ ਕੋਟ ਸੂਰ ਉਜਾਰਾ ਹੋਣਾ ਹੋਇਆ।
ਅੰਧ ਬੂਡੋ ਧੰਦਲੀ।
ਅੰਧੇ ਅਗਿਆਨੀ ਆਪਦੇ ਧੰਦੇ, ਕਿਸੇ ਜ਼ਮੀਨ ਬਣਾ ਲਈ, ਕਿਸੇ ਨੇ ਮੁਰੱਬੇ ਖਰੀਦ ਲਏ, ਕਿਸੇ ਨੇ ਹਵੇਲੀਆਂ ਪਾ ਲਈਆਂ, ਇਸ ਪ੍ਰਕਾਰ ਦੇ ਧੰਦੇ ਆਪਦੇ ਪੂਰੇ ਕਰਦੇ ਆ, ਚੇਲੇ ਬਣਾ ਬਣਾ ਕੇ ਮਾਇਆ ਠੱਗੀ ਜਾਂਦੇ ਆ। ਇਉਂ ਧੰਦਲੀ ਧੰਦਿਆਂ 'ਚ ਲੀਨ ਹੋਏ ਉਹਨਾਂ ਦੀ ਬੁੱਧੀ ਅੰਧੇ ਉਸ ਵਿੱਚ ਡੁੱਬ ਰਹੇ ਹਨ।
ਦਿਨ ਰਾਤ ਚਾਨਣ ਚਾਉ ਉਪਜੈ,
ਹੇ ਭਾਈ, ਦਿਨ ਰਾਤ ਚਾਨਣ ਗਿਆਨ ਦਾ ਹੁੰਦਾ ਹੈ। ਜੇ ਮਹਾਰਾਜ ਦੇ ਮਿਲਣ ਦਾ ਚਾਅ ਪੈਦਾ ਹੋ ਜਾਵੇ ਹਿਰਦੇ 'ਚ।
ਸ਼ਬਦ ਗੁਰ ਕਾ ਮਨ ਵਸੈ।
ਕਿਵੇਂ ਮਹਾਰਾਜ ਚਾਨਣ ਹੁੰਦਾ? ਗੁਰੂ ਸਾਹਿਬ ਦਾ ਸ਼ਬਦ ਭਾਈ ਮਨ 'ਚ ਜੇ ਵਸ ਜਾਵੇ, ਰਾਤ ਦਿਨ ਚਾਨਣ ਹੋ ਜਾਂਦਾ ਹੈ। ਵਿਦਿਆ ਰੂਪੀ ਰਾਤ ਤੋਂ ਗਿਆਨ ਰੂਪ ਦਿਨ ਵਾਲਾ ਚਾਨਣ ਹੋ ਜਾਂਦਾ ਹੈ ਜੇ ਮਨ 'ਚ ਗੁਰੂ ਸਾਹਿਬ ਦਾ ਸ਼ਬਦ ਵਸ ਜੇ।
ਕਰ ਜੋੜ ਗੁਰ ਪਹਿ ਕਰ ਬੇਨੰਤੀ,
ਦੋਵੇਂ ਹੱਥ ਜੋੜੋ, ਅੰਦਰੋਂ ਮਨ ਬੁੱਧ ਜੋੜ ਕੇ ਗੁਰੂ ਸਾਹਿਬ ਦੇ ਪਾਸ ਬੇਨਤੀ ਕਰੀਏ।
ਰਾਹ ਪਾਦਰ ਗੁਰ ਦਸੈ।
ਇਹ ਰਾਹ ਤਾਂ ਪਗਡੰਡੀਆਂ ਦੇਵੀ ਦੇਵਤਿਆਂ ਦੀ ਉਪਾਸਨਾ, ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ, ਰੰਨੇ ਤਾਂ ਬਾਹਲੇ ਲੋਕ ਪਾਉਣ ਵਾਲੇ ਹੈ। ਪੱਧਰਾ ਰਾਹ ਜਿਹੜਾ ਸਿੱਧਾ ਰਾਹ ਪਰਮੇਸ਼ਰ ਦੇ ਮਾਰਗ ਦਾ, ਗਿਆਨ ਦਾ ਰਸਤਾ, ਉਹ ਸਤਿਗੁਰੂ ਸਾਹਿਬ ਜੀ ਦੱਸਦੇ ਹਨ, ਸਾਫ਼ ਹੈ ਜੋ ਗੁਰਮੁਖ ਗਾਡੀ ਰਾਹ ਚਲਾਇਆ ਗੁਰਮਤਿ ਦਾ।
ਮਨ ਪਰਦੇਸੀ ਜੇ ਥੀਐ,
ਇਹ ਮਨ ਜੇ ਭਾਈ ਦੇਸਾਂ ਤੋਂ ਪਰੇ ਹੋ ਜਾਵੇ, ਇਹ ਦੇਸ਼ ਦੇਸ਼ ਜਿੰਨੇ ਹਨ ਇਹਨਾਂ ਦੇ ਵਿੱਚ ਇਹ ਭਰਮਿਆ ਰਹਿੰਦਾ, ਮੇਰਾ ਫਲਾਨਾ ਦੇ, ਕੋਈ ਮਾਝੇ ਦਾ, ਕੋਈ ਮਾਲਵੇ ਦਾ, ਕੋਈ ਦੁਆਬੀਆ ਕਹਾਉਂਦਾ। ਇਹ ਦੇਸਾਂ ਤੋਂ ਪਰੇ ਜੇ ਮਨ ਹੋ ਜੇ ਨਾ, ਇਹਨਾਂ ਦਾ ਹੰਕਾਰ ਛੱਡ ਦੇਵੇ, ਇਹ ਪਰਾਇਆ ਬਗਾਨਾ ਹੀ ਸਾਰਾ ਦੇਸ਼ ਦੇਖਣ ਲੱਗ ਜਾਂਦਾ।
ਸਭ ਦੇਸ ਪਰਾਇਆ।
ਮਨ ਜੇ ਉਦਾਸ ਹੋ ਜੇ, ਪਰਦੇਸੀ ਹੋ ਜੇ ਵੀ ਇਹ ਦੇਸ਼ ਨਹੀਂ ਮੇਰਾ, ਮੈਂ ਤਾਂ ਪਰਲੋਕ ਵਿੱਚ ਜਾਣਾ ਹੈ, ਪਰਲੋਕ ਹੀ ਮੇਰਾ ਦੇਸ਼ ਹੈ। ਇਉਂ ਪਰਦੇਸੀ ਵਿਰਾਗ ਕਰਕੇ ਮਨ ਹੋ ਜੇ, ਫਿਰ ਸਾਰਾ ਪਰਾਇਆ ਬਗਾਨਾ ਹੀ ਸੰਸਾਰ ਦੇਸ਼ ਦਿਸਣ ਲੱਗ ਜਾਂਦਾ ਹੈ।
ਕਿਸ ਪਹਿ ਖੋਲੋ ਗੰਠੜੀ,
ਕਿਹਦੇ ਕੋਲੇ ਆਪਣੀ ਬੁੱਧੀ ਰੂਪੀ ਗਠੜੀ ਖੋਲ ਕੇ ਪ੍ਰਗਟ ਕਰਕੇ ਬੁੱਧੀ ਚੋਂ ਦੱਸਾਂਗੇ ਕਿ ਮੇਰੇ ਅੰਦਰ ਇੰਨੇ ਗੁਣ ਆ, ਇੰਨੇ ਔਗੁਣ ਹਨ।
ਦੂਖੀ ਭਰ ਆਇਆ,
ਸਾਰੀ ਸਰੀਰ ਦੁੱਖਾਂ ਦੀ ਭਰ ਕੇ ਆਈ ਹੋਈ ਹੈ। ਇੱਕ ਕੋਲੇ ਦੁੱਖ ਰਹੀਏ ਤਾਂ ਉਹ ਅੱਗੇ ਆਪਣੀ ਬਹੁਤ ਬਿਰਥਾ, ਬਹੁਤ ਬਹੁਤ ਕਢਾਸਾ, ਉਦੋਂ ਬਹੁਤੀਆਂ ਹੀ ਬਹੁਤੀਆਂ ਆਪਦੀਆਂ ਪੀੜਾ ਖੋਲ ਕੇ ਦੱਸਦਾ। ਫਿਰ ਜੇ ਕੋਈ ਪੁੱਛੇ ਕਿ ਜੀ ਅਸੀਂ ਦੁੱਖ ਰੋਂਦੇ ਹਾਂ ਆਪੋ ਵਿੱਚ ਹੀ, ਵੀ ਦੁੱਖ ਰੋਣੇ ਕਰਕੇ ਸੁੱਖ ਦੀ ਪ੍ਰਾਪਤੀ ਤਾਂ ਹੋਈ ਨਾ, ਦੁੱਖ ਰੋਇਆ ਫਾਇਦਾ ਕੀ ਹੋਇਆ? ਦੁੱਖ ਤਿਸੇ ਪਏ ਆਖੀਏ ਸੁਖੀ ਸਹੀ ਪਾਸ। ਦੁੱਖ ਤਾਂ ਉਹਨਾਂ ਕੋਲੇ ਕਹੀਦੇ ਜਿਨ੍ਹਾਂ ਤੋਂ ਸੁੱਖ ਮਿਲਣ, ਉਹ ਹੈ ਸਤਿਗੁਰੂ ਸੁੱਖਾਂ ਦੇ ਦਾਤੇ।
ਦੂਖੀ ਭਰ ਆਇਆ ਜਗਤ ਸਵਾਇਆ।
ਇਸ ਪ੍ਰਕਾਰ ਦੁੱਖਾਂ ਦੇ ਵਿੱਚ ਹੀ ਭਰਿਆ ਆਇਆ ਹੈ ਸਾਰਾ ਜਿੰਨਾ ਜਗਤ ਆਇਆ ਹੈ।
ਕੌਣ ਜਾਣੈ ਬਿਧ ਮੇਰੀਆ,
ਮੇਰੀ ਪ੍ਰਾਪਤੀ, ਵਾਹਿਗੁਰੂ ਦੀ ਪ੍ਰਾਪਤੀ ਦੀ ਮੇਰੀ ਜਿਹੜੀ ਜੁਗਤੀ ਹੈ, ਇਸ ਵਿਧੀ ਤਰੀਕੇ ਨੂੰ ਕੌਣ ਜਾਣ ਸਕਦਾ? ਸਾਡੇ ਅੰਦਰ ਇੱਛਾ ਹੈ ਪਰਮੇਸ਼ਰ ਦੇ ਮਿਲਣ ਦੀ।
ਆਵਣੇ ਜਾਵਣੇ ਖਰੇ ਡਰਾਵਣੇ।
ਇਹ ਕਦੇ ਜਨਮ ਧਾਰ ਕੇ ਆ ਜਾਂਦੇ ਹੈ, ਕਦੇ ਮਰ ਕੇ ਜਾਉਣਾ ਕਰਦੇ ਹੈ, ਖਰੇ ਨਰਕ ਵਿੱਚ ਡਰਾਏ ਜਾਂਦੇ ਹੈ, ਜੂਨਾਂ 'ਚ ਪਾ ਪਾ ਕੇ ਭੈ ਦਿੱਤਾ ਜਾਂਦਾ ਹੈ। ਜਮਦੂਤ ਖੜੇ ਅਤਿਅੰਤ ਹੀ ਡਰਾਉਣੇ ਚਿੰਬੜੇ ਰਹਿੰਦੇ ਹੈ।
ਟੋਟ ਨਾ ਆਵੈ ਫੇਰੀਆ,
ਉਹਨਾਂ ਦੀਆਂ ਜੂਨਾਂ ਨਹੀਂ, ਫੇਰੀਆਂ ਦੀ ਭਾਈ ਟੋਟਾ ਨਹੀਂ ਆਉਂਦਾ, ਇੰਨੇ ਜਨਮ ਧਾਰਦੇ ਹਨ।
ਨਾਮ ਵਿਹੂਣੇ ਊਣੇ ਝੂਣੇ,
ਇਹ ਕਾਰਨ ਕੀ ਹੈ ਮਹਾਰਾਜ, ਕਿਉਂ ਆਉਂਦੇ ਜਾਂਦੇ ਆ? ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਦੇ ਨਾਮ ਤੋਂ ਵਿਹੂਣੇ ਬਗੈਰ ਹੈ ਜਿਹੜੇ ਊਣੇ, ਉਹਨਾਂ ਦੇ ਸਰੀਰ ਵੀ ਗੁਣਾਂ ਤੋਂ ਊਣੇ ਖਾਲੀ ਹੈ ਤੇ ਮਨ ਵੀ ਉਹਨਾਂ ਦੇ ਝੂਣੇ ਝੂਰਦੇ ਹੀ ਰਹਿੰਦੇ ਹਨ।
ਊਣੇ ਝੂਣੇ, ਨਾ ਗੁਰ ਸ਼ਬਦ ਸੁਣਾਇਆ।
ਅਤੇ ਹੁਣ ਝੂਣੇ ਤਾਂ ਨਹੀਂ ਪਾਉਂਦੇ ਉਹ ਅੱਗੇ ਆਓ।
ਨਾਮ ਵਿਹੂਣੇ ਊਣੇ ਝੂਣੇ,
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਹਿਰਦੇ ਕਰਕੇ ਵੀ ਊਣੇ ਹੈ ਤੇ ਝੂਣੇ ਝੋਰੇ ਪਏ ਰਹਿੰਦੇ ਸਰੀਰ ਕਰਕੇ ਵੀ।
ਨਾ ਗੁਰ ਸ਼ਬਦ ਸੁਣਾਇਆ।
ਨਹੀਂ, ਉਹਨਾਂ ਨੂੰ ਗੁਰੂ ਸਾਹਿਬ ਨੇ ਸ਼ਬਦ ਨਹੀਂ ਨਾ ਸੁਣਾਇਆ, ਗੁਰ ਸ਼ਬਦ ਤੋਂ ਬੇਮੁਖ ਹੋਣੇ ਕਰਕੇ ਆਨੰਦ ਨਹੀਂ ਪ੍ਰਾਪਤ ਹੋਇਆ।
ਮਨ ਪਰਦੇਸੀ ਜੇ ਥੀਐ,
ਕਿਉਂ ਭਾਈ ਮਨ ਸੰਸਾਰ ਵੱਲੋਂ ਪਰਦੇਸੀ ਉਦਾਸ ਉਦਾਸੀਨ ਹੋ ਜਾਵੇ, ਜੇ ਉਹ ਪ੍ਰਾਮ ਹੋ ਜਾਵੇ, ਫੇਰ ਸਾਰਾ ਹੀ ਦੇਸ਼ ਬੇਗਾਨਾ ਪਰਾਇਆ ਪ੍ਰਤੀਤ ਹੁੰਦਾ ਹੈ।
ਸਭ ਦੇਸ ਪਰਾਇਆ। ਗੁਰ ਮਹਿਲੀ ਘਰ ਆਪਣੇ, ਗੁਰ ਗੁਰ ਮਹਿਲੀ ਘਰ ਆਪਣੇ,
ਗੁਰਮੇਲੀ ਜੀ ਗੁਰੂ ਸਾਹਿਬ ਮਹੱਲ ਸਰੂਪ ਦੀ ਪ੍ਰਾਪਤੀ ਵਾਲੇ ਆਪ ਆਪਣੇ ਘਰ ਸਰੂਪ ਵਿੱਚ ਸਥਿਤ ਹਨ। ਸਤਿ ਆਨੰਦ ਰੂਪ ਜੋ ਬ੍ਰਹਮ ਰੂਪ ਹੈ ਉਸ ਵਿੱਚ ਸਥਿਤ ਹਨ ਗੁਰੂ।
ਸੋ ਭਰਪੁਰ ਲੀਣਾ।
ਉਹ ਜਿਹੜਾ ਬ੍ਰਹਮ ਉਹ ਭਰਪੂਰ ਸਾਰੇ ਭਰਿਆ ਹੋਇਆ, ਪੂਰਨ ਲੀਨ ਮਿਲਿਆ ਹੋਇਆ ਸਾਰਿਆਂ ਦੇ ਅੰਦਰ।
ਸੇਵਕ ਸੇਵਾ ਤਾਂ
ਗੁਰ ਮਹਿਲੀ ਘਰ ਆਪਣੇ, ਮਹਿਲੀ ਜਗਿਆਸੂਆਂ ਨੂੰ ਜਿਨ੍ਹਾਂ ਨੂੰ ਗੁਰੂ ਸਾਹਿਬ ਆਪਣੇ ਘਰ ਸਰੂਪ ਵਿੱਚ ਟਿਕਾ ਦਿੰਦੇ ਹੈ, ਉਹ ਪਰਮੇਸ਼ਰ ਸਾਰੇ ਵਿਆਪਕ ਹੈ, ਉਸ ਵਿੱਚ ਜਗਿਆਸੂ ਲੀਨ ਹੋ ਜਾਂਦੇ ਹੈ।
ਸੇਵਕ ਸੇਵਾ ਤਾਂ ਕਰੇ,
ਸੇਵਕ ਭਾਵ ਧਾਰ ਕੇ ਸੇਵਾ ਅਧਿਕਾਰੀ ਤਾਂ ਹੀ ਭਾਈ ਕਰ ਸਕਦਾ ਹੈ ਜੇ ਸੱਚੇ ਗੁਰਾਂ ਦੇ ਸ਼ਬਦ 'ਚ ਮਨ ਪਤੀਤ ਜੇ ਭਰੋਸਾ ਕਰੇ ਆਵੇ, ਹਰ ਵਕਤ Simran ਕਰੇ।
ਸੱਚ ਸ਼ਬਦ ਪਤੀਣਾ। ਸਬਦੇ ਪਤੀਜੈ ਅੰਕ ਭੀਜੈ,
ਜੇ ਗੁਰੂ ਸਾਹਿਬ ਦੇ ਸ਼ਬਦ ਦੀ ਪ੍ਰਤੀਤ ਆ ਜੇ, ਭਰੋਸਾ ਆ ਜੇ ਨਾ ਗੁਰਾਂ ਦੇ ਉਪਦੇਸ਼ 'ਚ, ਫਿਰ ਅੰਕ ਪ੍ਰੇਮ ਵਿੱਚ ਭੇਜੀ ਜਾਵੇ, ਐ ਲਵਲੀਨ ਹੋ ਜਾਵੇ, ਅੰਕ ਹਿਰਦਾ ਮੰਨ ਜਾਵੇ। ਫਿਰ
ਸੋ ਮਹਿਲ ਮਹਿਲਾ ਅੰਤਰੇ,
ਉਹ ਮਹਿਲ ਮਹਿਲਾ ਅੰਤਰੇ ਮਹਿਲਾ ਸਰੀਰਾਂ ਦੇ ਸਾਰਿਆਂ ਦੇ ਸੋ ਸ੍ਰੇਸ਼ਟ ਮਹੱਲਾਂ ਦਾ ਮਾਲਕ ਜੋ ਪਰਮੇਸ਼ਰ ਹੈ, ਉਹ ਸਾਰਿਆਂ ਮਹਿਲਾ ਸਰੀਰਾਂ ਦੇ ਅੰਦਰ ਹੀ ਹੈ। ਮਹਿਲ ਸਾਰਿਆਂ ਦੇ ਅੰਤःਕਰਨਾਂ ਦੇ ਅੰਦਰ ਹੀ ਉਹ ਮਹਿਲ ਦਾ ਮਾਲਕ ਪਰਮੇਸ਼ਰ ਹੈ, ਜੋਤੀ ਸਰੂਪ।
ਆਪ ਕਰਤਾ ਕਰੇ ਸੋਈ।
ਆਪ ਹੀ ਜੱਗ ਦਾ ਕਰਤਾ ਹੈ, ਆਪ ਹੀ ਸਾਰਿਆਂ ਦੀ ਪਾਲਣਾ ਕਰਦਾ ਹੈ।
ਪ੍ਰਭ ਆਪ ਅੰਤ ਨਿਰੰਤਰੇ,
ਉਹ ਪ੍ਰਭੂ ਅੰਦਰ ਹੈ ਸਾਰਿਆਂ ਦੇ, ਨਿਰੰਤਰ ਅੰਤਰ ਤੋਂ ਰਹਿਤ ਹੈ, ਭੇਦ ਤੋਂ ਰਹਿਤ ਹੈ, ਪਰਦੇ ਤੋਂ। ਉਸ ਪ੍ਰਭੂ ਦਾ ਸਾਰਿਆਂ ਦੇ ਅੰਦਰ ਹੁੰਦਾ, ਨਿਰੰਤਰ ਇੱਕ ਰਸ ਹੈ, ਅੰਤਰੇ ਤੋਂ ਰਹਿਤ ਹੈ।
ਗੁਰ ਸ਼ਬਦ ਮੇਲਾ ਤਾਂ ਸੁਹੇਲਾ।
ਭਾਈ ਗੁਰੂ ਸਾਹਿਬ ਦੇ ਸ਼ਬਦ ਦਾ ਮਿਲਾਪ ਹੋਵੇ ਮਨ ਨੂੰ, ਤਾਂ ਇਹ ਜੀਵ ਸੁਖੀ ਹੋ ਸਕਦਾ ਹੈ।
ਬਾਜੰਤ ਅਨਹਦ ਬੀਣਾ,
ਗੁਰਾਂ ਦਾ ਸ਼ਬਦ ਐਸਾ ਬਾਜੰਤ ਅਨਹਦ ਬੀਣਾ, ਇੱਕ ਰਸ ਬੀਣਾ ਕਰ ਸੁੰਦਰ। ਦਸਵੇਂ ਦਵਾਰ ਦੇ ਬਾਜੇ ਵੱਜੇ ਆਉਂਦੇ, ਜਦੋਂ ਜਪਾ ਜਾਪ ਪ੍ਰਗਟ ਹੁੰਦਾ ਹੈ ਉਸ ਵੇਲੇ ਆਪੇ ਹੀ ਦਸਵੇਂ ਦਵਾਰ ਦੇ ਬਾਜੇ ਸੁਣਦੇ ਹੈ। ਬਾਜੰਤ ਅਨਹਦ ਤਤੰਤੀ ਵਿੱਚ ਚਰਮ ਕਾ ਆਦਿਕ ਬਾਜੰਤ ਅਨਹਦ
ਬਾਜੰਤ ਅਨਹਦ ਬੀਣਾ,
ਅਨਹਦ ਹੱਦ ਤੋਂ ਰਹਿਤ ਬੀਣਾ ਸੁੰਦਰ ਪਰਮੇਸ਼ਰ ਦਾ ਜਦੋਂ ਬਜੰਤ ਉਚਾਰਨ ਕਰੀਦਾ, ਉਹਦਾ ਬਜੰਤ ਪ੍ਰਗਟ ਹੋਇਆ ਹੁੰਦਾ। ਉਹ
ਗੁਰ ਮਹਿਲੀ ਘਰ ਆਪਣੈ,
ਇਉਂ ਗੁਰੂ ਸਾਹਿਬ ਜੀ ਮਹਿਲੀ ਮਹੱਲਾਂ ਦੇ ਮਾਲਕ ਆ ਸੱਚਖੰਡ ਦੇ, ਆਪਣੇ ਸਰੂਪ ਵੀ ਘਰ ਤੇ ਸਥਿਤ ਹਨ।
ਸੋ ਭਰਪੁਰ ਲੀਣਾ।
ਉਹ ਬ੍ਰਹਮ ਵੀ ਲੀਨ ਸਾਰਿਆਂ 'ਚ ਮਿਲਿਆ ਹੋਇਆ ਹੈ, ਉਹਦਾ ਸਰੂਪ ਗੁਰੂ ਹਨ।
ਕੀਤਾ ਕਿਆ ਕੀਤਾ ਕਿਆ ਸਾਲਾਹੀਐ,
ਤੇ ਕੀਤੇ ਹੋਏ ਜੀਵ ਦੀ ਭਾਈ ਕੀ ਸਿਫਤ ਕਰਨੀ ਹੈ?
ਕਰ ਵੇਖੈ ਸੋਈ।
ਜਿਹੜਾ ਕਰਦਾ ਪਾਲਣਾ ਤੇ ਸਾਰਿਆਂ ਦੇ ਕਰਤੂਤਾਂ ਨੂੰ ਵੇਖਣ ਵਾਲਾ, ਦੇਖਣ ਵਾਲਾ, ਪਾਲਣਾ ਕਰਨ ਵਾਲਾ ਹੈ, ਉਸ ਨੂੰ ਕਰ ਵੇਖ, ਉਸੇ ਨੂੰ ਸਲਾਹੁਣਾ ਚਾਹੀਦਾ ਹੈ।
ਤਾ ਕੀ ਕੀਮਤ ਨਾ ਪਵੈ,
ਤਿਸ ਵਾਹਿਗੁਰੂ ਦੀ ਗੁਰਾਂ ਤੋਂ ਬਗੈਰ ਕੀਮਤ ਪ੍ਰਾਪਤੀ ਦੀ ਨਹੀਂ ਪੈ ਸਕਦੀ।
ਜੇ ਲੋਚੈ ਜੇ ਲੋਚੈ ਕੋਈ।
ਜੇ ਪੈ ਜਾਵੇ ਤਾਂ ਚਾਹੁੰਦੀ ਤਾਂ ਸਾਰੀ ਦੁਨੀਆ, ਪਰ ਇਸ ਪ੍ਰਕਾਰ ਪ੍ਰਾਪਤ ਨਹੀਂ ਹੁੰਦੀ ਹੈ।
ਕੀਮਤ ਸੋ ਪਾਵੈ ਆਪ ਜਾਣ ਆਵੈ,
ਕੀਮਤ ਤਾਂ ਭਾਈ ਉਹ ਸਤਿਗੁਰੂ ਹੀ ਪਾਉਂਦੇ ਹਨ, ਜੇ ਸਿੱਖ ਨੂੰ ਆਪ ਆਪਣਾ ਸਰੂਪ ਜਣਾ ਦੇਣ ਕਿਰਪਾ ਕਰਕੇ।
ਆਪ ਅਭੁੱਲ ਨਾ ਭੁੱਲੇ।
ਉਹ ਬ੍ਰਹਮ ਆਪ ਭੁੱਲ ਸਰੂਪ ਹੈ, ਕਦੇ ਭੁੱਲਦਾ ਨਹੀਂ ਅਗਿਆਨ ਆਦਿਕਾਂ ਕਰਕੇ।
ਜੈ ਜੈਕਾਰ ਕਰਹਿ ਤੁਧ ਭਾਵੈ,
ਹੇ ਮਹਾਰਾਜ, ਜਿਹੜੇ ਤੈਨੂੰ ਭਾਉਂਦੇ ਐ ਉਹ ਤੇਰਾ ਜੈ ਜੈਕਾਰ ਕਰਦੇ ਭਗਤ ਜਨ ਹਰ ਵਕਤ, ਜੈ ਉਹਨਾਂ ਦੀ ਹੁੰਦੀ ਹੈ। ਜਿਨ੍ਹਾਂ ਨੇ ਕਾਮ ਆਦਿਕਾਂ ਨੂੰ ਜਿੱਤ ਲਿਆ ਹੈ ਉਹ ਜੈ ਜੈਕਾਰ ਕਰਦੇ ਆਪ ਨੂੰ ਭਾਉਂਦੇ ਹਨ ਪਿਆਰੇ।
ਗੁਰ ਕੈ ਸ਼ਬਦ ਅਮੁੱਲੇ।
ਉਹ ਗੁਰਾਂ ਦੇ ਸ਼ਬਦ ਕਰਕੇ ਅਮੁੱਲੇ ਅਮੋਲਕ ਸਰੂਪ ਨੂੰ ਪਾ ਲੈਂਦੇ ਆ, ਬੇਕੀਮਤ ਸਰੂਪ ਨੂੰ ਪਾ ਲੈਂਦੇ ਆ।
ਹੀਣੋ ਨੀਚ ਕਰੋ ਬੇਨੰਤੀ,
ਦੇਖੋ ਭਾਈ, ਭਾਵੇਂ ਗੁਣਾਂ ਕਰਕੇ ਹੀਣਾ ਹੋਵੇ, ਚਾਹੇ ਜਾਤੀ ਕਰਕੇ ਨੀਚ ਹੋਵੇ, ਫੇਰ ਵੀ ਬੇਨਤੀਆਂ ਕਰਦੇ ਰਹੋ।
ਸਾਚ ਨਾ ਛੂਡੋ ਭਾਈ।
ਅਸੀਂ ਤਾਂ ਇਹ ਕਹਿੰਦੇ ਹਾਂ ਭਾਈ, ਚਾਹੇ ਹੀਣਾ ਸਮਝ ਲਓ, ਚਾਹੇ ਨੀਚ ਗੁਣਾਂ ਕਰਕੇ ਸਮਝ ਲਓ, ਸੱਚ ਨੂੰ ਨਾ ਛੱਡਿਆ ਕਰੋ ਕਦੇ ਭਾਈ, ਹਰ ਵਕਤ ਸੱਚ ਨਾਮ ਵਿੱਚ ਜੁੜੇ ਰਹੋ।
ਨਾਨਕ ਜਿਨ ਕਰ ਦੇਖਿਆ,
ਇਹ ਜਿਹੜੀ ਮੱਤ ਹੈ ਅਸੀਂ ਆਪਣੀ ਵੱਲੋਂ ਨਹੀਂ ਕਹਿੰਦੇ। ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਜਗਤ ਨੂੰ ਪੈਦਾ ਜਿਸ ਨੇ ਕੀਤਾ ਹੈ, ਜਿਸ ਨੂੰ ਦੇਖਿਆ ਪ੍ਰਕਾਸ਼ਿਆ ਹੈ ਆਪ।
ਦੇਵੈ ਮਤ ਸਾਈ।
ਇਹ ਉਹ ਮੱਤ ਦੇ ਰਿਹਾ, ਸਮਝ ਲਓ ਵਾਹਿਗੁਰੂ ਵੱਲੋਂ ਮੱਤ ਆ ਰਹੀ ਹੈ, ਆਪਣੀ ਮੱਤ ਨਹੀਂ ਕਿਸੇ ਸਰੀਰ ਦੀ ਮੰਨਣੀ ਚਾਹੀਦੀ। ਇਹ ਗੁਰਮਤਿ ਦੁਆਰਾ ਤੁਹਾਨੂੰ ਪ੍ਰਗਟ ਕਰ ਦਿੱਤਾ, ਕਿਤੇ ਭੁਲੇਖੇ 'ਚ ਨਾ ਪੈ ਜਿਓ ਵੀ ਫਲਾਨਾ ਫਕੀਰ ਕਹਿੰਦਾ ਸੀ ਜਾਂ ਫਲਾਨਾ ਸੰਤ ਕਹਿੰਦਾ ਸੀ। ਇਹ ਉਹ ਮੱਤ ਪਰਮੇਸ਼ਰ ਆਪ ਦੇ ਰਿਹਾ। ਸਤਿਗੁਰੂ ਸਾਹਿਬ ਜੀ ਕਹਿੰਦੇ ਜਿਸ ਨੂੰ ਜਗਤ ਨੂੰ ਪੈਦਾ ਕੀਤਾ ਤੇ ਸਾਰੇ ਨੂੰ ਪ੍ਰਕਾਸ਼ ਰਿਹਾ ਹੈ, ਇਹ ਧਾਰਨ ਕਰਨੇ ਯੋਗ ਹੈ। ਆਪਾਂ ਗੁਰਮਤਿ ਧਾਰ ਕੇ ਨਿਹਾਲ ਹੋਵਾਂਗੇ। ਇੱਥੇ ਪਹਿਲੇ ਪਾਤਸ਼ਾਹ ਦੇ ਸ਼ੰਤ ਸੂਹੀ ਦੇ ਸੰਪੂਰਨ ਹੋਏ ਹਨ।
ਹੀਣੋ ਨੀਚ ਕਰੋ ਬੇਨੰਤੀ, ਸਾਚ ਨਾ ਛੋਡੋ ਭਾਈ।
ਕਰੋ ਬੇਨਤੀ ਸਾਚ ਨ ਛੋਡੋ ਭਾਈ, ਨਾਨਕ ਜਿਨ ਕਰ ਦੇਖਿਆ ਦੇਵੈ ਮਤ ਸਾਈ।
ਨਾਨਕ ਜਿਨ ਕਰ ਦੇਖਿਆ, ਦੇਵੈ ਮਤ ਸਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।